ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਅ, ਇੱਕ ਲਾਅ ਅਬਾਈਡਿੰਗ ਸਿਟੀਜ਼ਨ ਹੋਣ ਦੇ ਨਾਤੇ ਔਰ ਕਾਨੂੰਨ 'ਚ ਵਿਸ਼ਵਾਸ ਰੱਖਣ ਕਰਕੇ ਜਿੰਨੀ ਵਾਰੀ ਮੈਨੂੰ ਬੁਲਾਇਆ ਗਿਆ, ਮੈਂ ਇੱਥੇ ਆਇਆ ਔਰ ਅੱਜ ਵੀ ਐਸਆਈਟੀ ਅੱਗੇ ਸਰਦਾਰ ਹਰਚਰਨ ਸਿੰਘ ਭੁੱਲਰ ਸਾਹਿਬ ਨੂੰ ਮੈਂ ਇਹ ਬੇਨਤੀ ਕਰਕੇ ਆਇਆ ਕਿ ਭਗਵੰਤ ਮਾਨ ਦਾ ਹੱਥ ਠੋਕਾ ਨਾ ਬਣੋ। ਔਰ ਮੈਂ ਕਾਰਨ ਹੈ ਇਹਦੇ 'ਚ ਕਿਉਂ ਕਹਿਣਾ। ਦੇਖੋ, ਮੈਨੂੰ ਇੱਕ ਰੈਗੂਲਰ ਬੇਲ ਮਿਲੀ, ਮੇਰੇ ਤੇ ਝੂਠਾ ਕੇਸ ਦਰਜ ਹੋਇਆ। ਉਸ ਝੂਠੇ ਕੇਸ 'ਚ ਮੈਂ ਛੇ ਮਹੀਨੇ ਅੰਦਰ ਰਿਹਾ। ਜਦੋਂ ਮੈਨੂੰ ਜ਼ਮਾਨਤ ਮਿਲਦੀ ਹੈ, ਅਠਾਈ ਸਫੇ ਆਨਰੇਬਲ ਜੱਜ ਸਾਹਿਬ ਹਾਈ ਕੋਰਟ ਦੇ ਦੋ ਜੱਜ ਸਾਹਿਬਾਨਾਂ ਨੇ ਆਰਡਰ ਦਿੱਤਾ ਔਰ ਉਸ ਆਰਡਰ ਨੂੰ ਅੱਜ ਤੱਕ, ਜਿਹਦੇ 'ਚ ਸਪਸ਼ਟ ਲਿਖਿਆ ਗਿਆ ਸੀ ਕਿ ਜੋ ਆਰੋਪ ਦਾਸ ਤੇ ਲਾਏ ਗਏ ਆ ਉਹ ਝੂਠੇ ਨੇ, ਇਹਦੇ 'ਚ ਕੋਈ ਸੱਚਾਈ ਨਹੀਂ, ਔਰ ਉਸ ਆਰਡਰ ਨੂੰ ਅੱਜ ਤੱਕ ਕਿੱਥੇ ਇਹ ਚੈਲੰਜ ਨਹੀਂ ਕਰ ਸਕੇ। ਦੂਜੀ ਗੱਲ ਦੇਖੋ, ਅੱਜ ਇਹ ਪਿਛਲੀ ਵਾਰੀ ਇਹ ਸੁਪਰੀਮ ਕੋਰਟ ਗਏ, ਸੁਪਰੀਮ ਕੋਰਟ 'ਚ ਇਹਨਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ ਕਿ ਜੀ ਇਹ ਨੋ ਕੋਆਪਰੇਟ ਨਹੀਂ ਕਰਦਾ। ਉੱਥੋਂ ਦੇ ਜੱਜ ਸਾਹਿਬ ਨੇ ਇਸ ਤਰੀਕੇ ਦੀ ਖਿਚਾਈ ਕੀਤੀ ਇਹਨਾਂ ਦੀ ਕਿ ਜਿਹੜਾ ਬੰਦਾ ਅੰਦਰ ਰਹਿ ਚੁੱਕਿਆ ਹੋਵੇ, ਜਿਹਦਾ ਤੁਸੀਂ ਰਿਮਾਂਡ ਤੱਕ ਨਹੀਂ ਲਿਆ ਹੋਵੇ, ਅੱਜ ਤੱਕ ਤੁਸੀਂ ਕੋਈ ਸਬੂਤ ਨਹੀਂ ਪੇਸ਼ ਕਰ ਸਕੇ ਹੋ, ਇੰਨੇ ਸਾਲ ਬੀਤ ਗਏ, ਤੁਸੀਂ ਕੀ ਸਰਕਾਰ ਕੀ ਸਮਝਦੀ ਅਸੀਂ ਫਾਈਲਾਂ ਪੜ੍ਹਦੇ ਨਹੀਂ? ਬਹੁਤ ਬੁਰੀ ਤਰ੍ਹਾਂ ਖਿਚਾਈ ਹੋਈ ਔਰ ਇਹਨਾਂ ਨੇ ਮਾਫੀ ਮੰਗ ਕੇ ਉੱਥੋਂ ਆਪਦਾ ਖਹਿੜਾ ਛੁਡਾਇਆ। ਹੁਣ ਇਹ ਆਨਰੇਬਲ ਸੁਪਰੀਮ ਕੋਰਟ 'ਚ ਉਦਣ ਜਦ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਉੱਥੋਂ ਡਾਇਰੈਕਸ਼ਨ ਲੈਣ ਦੀ, ਇਹਨਾਂ ਨੂੰ ਮਿਲੀ ਕੋਈ ਨਹੀਂ, ਮਗਰ ਇਹਨਾਂ ਦੀ ਸ਼ਰਾਰਤ ਵੇਖੋ ਕਿ ਸ਼- ਉੱਥੋਂ ਹਲੇ ਅੱਧਾ ਘੰਟਾ ਨਹੀਂ ਬੀਤਿਆ ਸੀ, ਮੈਨੂੰ ਫੇਰ ਸੱਦ ਲਿਆ। ਜਦੋਂ ਹਾਈ ਸੁਪਰੀਮ ਕੋਰਟ 'ਚ ਤੁਸੀਂ ਕੋਸ਼ਿਸ਼ ਕਰ ਲਈ, ਤੁਹਾਨੂੰ ਰਾਹਤ ਨਹੀਂ ਮਿਲੀ, ਹਾਈ ਕੋਰਟ 'ਚ ਤੁਸੀਂ ਐਫੀਡੇਵਿਟ ਦਿੱਤਾ ਕਿ ਹਾਂ ਅਸੀਂ ਅੱਗਿਓਂ ਨਹੀਂ ਸੱਦਾਂਗੇ, ਫੇਰ ਸੱਦ ਲਿਆ। ਇਹ ਸਿਰਫ ਤੇ ਸਿਰਫ ਸਿਆਸਤ ਹੋ ਰਹੀ ਹੈ ਔਰ ਸਿਆਸਤ ਦਾ ਕਾਰਨ ਸਿਰਫ ਇਹ ਹੈ ਕਿ ਭਗਵੰਤ ਮਾਨ ਦੇ ਖਿਲਾਫ ਨਾ ਬੋਲੋ। ਦੇਖੋ, ਮੈਂ ਦਾਸ ਜੇ ਡਰਦਾ ਤੇ ਰੱਬ ਕੋਲੋਂ ਡਰਦਾ ਤੇ ਰੱਬ ਦੀ ਸੰਗਤ ਕੋਲੋਂ ਡਰਦਾ। ਸ਼ਰਾਬੀ ਕਬਾਬੀ ਮੁੱਖ ਮੰਤਰੀਆਂ ਤੋਂ ਨਹੀਂ ਮੈਂ ਡਰਦਾ, ਨਾ ਮੈਂ ਡਰਨ ਵਾਲਾ। ਹੁਣ ਵੀ ਮੇਰੀ ਕੋਈ ਫੋਟੋ ਉੱਥੇ ਪਿੱਛੋਂ ਖਿੱਚ ਰਿਹਾ ਸੀ, ਮੈਂ ਭਾਈ ਸ਼ੇਰ ਦੀ ਫੋਟੋ ਅੱਗਿਓਂ ਖਿੱਚਦੀ, ਮਗਰੋਂ ਨਹੀਂ ਖਿੱਚਦੀ ਹੁੰਦੀ। ਕੀ ਤੁਸੀਂ ਵਿਖਾਉਣਾ ਚਾਹੁੰਦੇ? ਕੀ ਡਰਾਮਾ ਰਚਿਆ ਇੱਥੇ? ਜੇ ਤੁਹਾਡੇ ਕੋਲ ਕੋਈ ਪ੍ਰੂਫ ਹੈ ਦਿਓ। ਚਾਰ ਚਾਰ ਸਿੱਟਾਂ ਕਾਹਦੇ ਲਈ ਬਦਲਣ ਦੀ ਲੋੜ ਪੈ ਗਈ? ਡੀਜੀਪੀ ਦੇ ਲੈਵਲ ਤੋਂ ਬਾਅਦ ਤੁਸੀਂ ਅੱਜ ਡੀਆਈਜੀ ਤੇ ਸਬ ਇੰਸਪੈਕਟਰ ਦੇ ਲੈਵਲਾਂ ਤੱਕ ਤਾਂ ਪਹੁੰਚ ਗਏ ਹੋ। ਫਿਰ ਤੁਸੀਂ ਸੁਪਰੀਮ ਕੋਰਟ ਤੋਂ ਮਾਫੀ ਮੰਗ ਕੇ ਭੱਜਦੇ ਹੋ, ਹਾਈ ਕੋਰਟ 'ਚ ਆਪਦਾ ਐਫੀਡੇਵਿਟ ਵਾਪਸ ਲੈਂਦੇ ਹੋ। ਫਿਰ ਮੈਨੂੰ ਮੈਂ ਪਹਿਲਾ ਬੰਦਾ ਹੋਣਾ ਜੀ ਸਿਰਫ ਕਾਨੂੰਨ ਲਈ, ਟੂ ਕੋਆਪਰੇਸ਼ਨ ਵਾਸਤੇ, ਕਿ ਮੈਂ ਇਸ ਗੱਲ ਤੋਂ ਭੱਜਦਾ ਨਹੀਂ, ਮੈਂ ਆਪਦੀ ਹਿੱਕ ਤੇ ਲੜੂੰ, ਗੁਰੂ ਸਾਹਿਬ ਤੋਂ ਡਰ ਕੇ ਲੜੂੰ। ਇੱਕ ਮੇਰੀ ਬੇਨਤੀ ਸੁਣ ਲਿਓ ਜੀ। ਗਿਆਰਾਂ ਵਾਰੀ ਸੱਦਿਆ ਜੀ, ਸੱਤ ਵਾਰੀ ਮੈਂ ਪੇਸ਼ ਹੋ ਗਿਆ ਜੀ। ਇੱਕ ਵਾਰੀ ਮੈਂ ਫੇਰ ਦੱਸ ਦਿਆਂ, ਸ਼ਹੀਦੀ ਦਿਹਾੜਾ ਸੀ, ਮੈਂ ਨਹੀਂ ਪੇਸ਼ ਹੋਣਾ ਸੀ, ਮੈਂ ਗੁਰੂ ਘਰ ਨਤਮਸਤਕ ਹੋਣਾ ਸੀ, ਮੈਂ ਕਹਿ ਕੇ ਗਿਆ ਸੀ। ਅਠਾਰਾਂ ਤਰੀਕ ਨੂੰ ਸੰਜੇ ਸਿੰਘ ਦਾ ਕੇਸ ਲੱਗਿਆ ਅਰਵਿੰਦ ਕੇਜਰੀਵਾਲ ਜੀ, ਜਿਹਦੇ 'ਚ ਮੇਰੇ ਤੋਂ ਮਾਫੀ ਮੰਗੀ। ਇਹਨਾਂ ਨੇ ਉਹੀ ਤਰੀਕ ਕਿਉਂ ਚੁਣੀ? ਕਿਉਂਕਿ ਉਸ ਤਰੀਕ ਦੇ ਬਾਰੇ ਜਨਤਕ ਮੈਂ ਕਿਹਾ ਅਖਬਾਰਾਂ 'ਚ ਆਇਆ, ਸੰਜੇ ਸਿੰਘ ਪੇਸ਼ ਹੋਇਆ, ਨਿਊਜ਼ ਚੈਨਲਾਂ ਨੇ ਖਬਰ ਚਲਾਈ, ਅਖਬਾਰਾਂ ਅੰਗਰੇਜ਼ੀ, ਪੰਜਾਬੀ, ਹਿੰਦੀ ਸਭ 'ਚ ਛਪਿਆ ਕਿ ਮਜੀਠੀਏ ਦੀ ਫਲਾਣੀ ਤਰੀਕ ਦੀ। ਮੈਂ ਇੱਕ ਐਡਾ ਕੋਇਨਸੀਡੈਂਸ ਕਿ ਜਿਸ ਦਿਨ ਮੇਰਾ aam aadmi party ਵਾਲੇ ਨਾਲ ਯਾਰ ਭਗਵੰਤ ਮਾਨ ਦੇ ਕਿਸੇ ਯਾਰ ਨਾਲ ਪੇਚਾ ਹੁੰਦਾ, ਉਸ ਦਿਨ ਹੀ ਤੁਹਾਨੂੰ ਮੇਰੀ ਯਾਦ ਆ ਜਾਂਦੀ ਹੈ। ਮੈਂ ਕਿਹਾ ਜਿਹੜੀ ਚੀਜ਼ ਜਨਤਕ ਲੱਗੀ ਹੋਵੇ, ਤੁਸੀਂ ਫੇਰ ਮੈਨੂੰ ਅਠਾਰਾਂ ਨੂੰ ਸੱਦ ਲਓ। ਹੁਣ ਮੈਂ ਕੋਰਟ ਜਾਣਾ ਸੀ, ਇਹਨਾਂ ਕੋਲ ਤਾਂ ਆਉਣਾ ਨਹੀਂ ਸੀ। ਇਹਨਾਂ ਦੀ ਸ਼ਰਾਰਤ ਸੀ ਮੈਂ ਕੋਰਟ ਜਾਵਾਂ ਨਾ, ਕਿਉਂਕਿ ਕੋਰਟ ਦਾ ਇੱਕ ਆਰਡਰ ਸੀ ਜੇ ਮਜੀਠੀਆ ਐਤਕੀ ਨਹੀਂ ਆਉਂਦਾ ਤੇ ਅਸੀਂ ਕੇਸ ਫਿਰ ਇਹਦੀ ਅਗਲੀ, ਮਤਲਬ ਇਹ ਆਪਦੀ ਗਵਾਹੀ ਨਹੀਂ ਦੇ ਸਕਦਾ। ਪਰਪਸਲੀ ਮੈਨੂੰ ਗਵਾਹੀ 'ਚ ਰੋਕਣ ਵਾਸਤੇ। ਮੈਂ ਭਾਈ ਤੁਸੀਂ ਫਿਰ ਇਹ ਐਸਆਈਟੀ ਬੁਲਾਈ ਮੈਨੂੰ ਸੀਐਮ ਹਾਊਸ ਦਿਆ ਕਰੇ, ਕਿਉਂਕਿ ਆਰਡਰ ਤਾਂ ਉੱਥੋਂ ਚੱਲ ਰਿਹਾ। ਭਗਵੰਤ ਮਾਨ ਔਨ ਰਿਕਾਰਡ ਹੈ ਕਿ ਅਸੀਂ ਕੇਸ ਫਾਈਲ ਰੀਰਾਈਟ ਕਰਨੇ, ਉਹ ਗੈਰ ਕਾਨੂੰਨੀ ਕੰਮ ਹੈ। ਭਗਵੰਤ ਮਾਨ ਔਨ ਰਿਕਾਰਡ ਹੈ ਕਿ ਇਹ 'ਚ ਕਮੀ ਪੇਸ਼ੀਆਂ, ਮਤਲਬ ਕਮੀ ਤੁਸੀਂ ਪੂਰੀਆਂ ਕਰਨੀਆਂ। ਮਤਲਬ ਇਸ ਤਰ੍ਹਾਂ ਦਾ ਡਰਾਮਾ। ਫਿਰ ਮੈਨੂੰ ਵੀਹ ਨੂੰ ਸੱਦ ਲਿਆ, ਅਠਾਰਾਂ ਦਾ ਮੇਰਾ ਜਵਾਬਨਾਮਾ ਪੜ੍ਹ ਲਓ। ਮੈਂ ਉਹਨਾਂ ਨੂੰ ਕਲੀਅਰਲੀ ਕਿਹਾ, ਮੈਂ ਤੁਸੀਂ ਸੁਪਰੀਮ ਕੋਰਟ ਗਏ, ਤੁਸੀਂ ਬੋਲ ਕੇ ਜੱਜ ਸਾਹਿਬ ਅੱਗੇ ਮੇਰਾ ਕੇਸ ਲਿਸਟ ਕਰਾਇਆ ਪੰਦਰਾਂ ਨੂੰ, ਹੁਣ ਕਿਰਪਾ ਕਰਕੇ ਮੈਨੂੰ ਸੁਪਰੀਮ ਕੋਰਟ ਜਾ ਕੇ ਆਪਦੀ ਤਰੀਕ ਲੜ ਲੈਣ ਦਿਓ, ਉਸ ਤੋਂ ਬਾਅਦ ਸੱਦ ਲਿਓ ਜੇ ਸੱਦਣਾ। ਇਹ ਨਹੀਂ ਕਿ ਮੈਂ ਕਿਹਾ ਨਹੀਂ ਸੱਦਿਓ, ਸੱਦ ਲਿਓ। ਮੈਂ ਤੁਹਾਡਾ ਮੇਰਾ ਵੀ ਮੈਂ ਵੀ ਮਿਸ ਕਰਦਾ ਇਹਨਾਂ ਨੂੰ, ਇਹ ਮੈਨੂੰ ਕਰਦੇ, ਮੈਂ ਇਹਨਾਂ ਨੂੰ ਕਰਦਾ, ਕਿ ਮੈਂ ਤੁਹਾਡਾ ਆ ਕੇ ਇੱਥੇ ਕਰ ਜੂੰ, ਪੁੱਛ ਪਾਛ ਜਾਊਂ, ਰਾਂਝਾ ਰਾਜੀ ਕਰ ਜੂੰ, ਜਿਹੜੀ ਗੱਲ ਦੇ ਤੁਹਾਨੂੰ ਜਵਾਬ ਚਾਹੀਦੇ। ਮਗਰ ਸ਼ਰਾਰਤ ਵੇਖੋ, ਵੀਹ ਨੂੰ ਮੈਨੂੰ ਫੇਰ ਸੱਦ ਲਿਆ, ਤੇਈ ਨੂੰ ਮੇਰੀ ਤਰੀਕ ਹੈ। ਹੁਣ ਮੈਂ ਸੁਪਰੀਮ ਕੋਰਟ ਜਾ ਕੇ ਆਪਦੀ ਤਿਆਰੀ ਕਰੂੰ ਕਿ ਇਹਨਾਂ ਕੋਲ ਆਊਂ? ਅੱਜ ਆ ਤੁਸੀਂ ਵੇਖ ਹੀ ਲਿਆ ਹਾਈ ਕੋਰਟ 'ਚ ਕੀ ਹੋਇਆ ਸਿੱਧੂ ਮੂਸੇ ਵਾਲੇ ਕੇਸ 'ਚ। ਪਹਿਲਾਂ ਵੀ ਰੌਲਾ ਪਿਆ ਕਿ ਇੰਟਰਵਿਊ ਸਿੱਧੂ ਮੂਸੇ ਵਾਲੇ ਦੀ ਪੰਜਾਬ 'ਚ ਹੋਈ, ਇਹਨਾਂ ਨੇ ਡਿਨਾਈ ਕੀਤੀ, ਸੀਐਮ ਨੇ ਵੀ ਡਿਨਾਈ ਕੀਤੀ, ਡੀਜੀਪੀ ਨੇ ਵੀ ਡਿਨਾਈ ਕੀਤੀ। ਹਾਈ ਕੋਰਟ ਨੇ ਕਿਹਾ ਇੱਕ ਸਿੱਟ ਬਣਾ ਦਿਓ। ਸਿੱਟ ਬਣਨੀ ਸੀ ਭਗਵੰਤ ਮਾਨ ਦੀ ਮਰਜ਼ੀ ਨਾਲ, ਉਹ ਸਿੱਟ ਨੇ ਦੇਤਾ ਦਾਖਲ, ਜਵਾਬ ਕਰਤਾ ਕਿ ਨਹੀਂ ਹੋਈ, ਮਤਲਬ ਇੱਥੇ ਕੋਈ ਨੌਲੇਜ ਨਹੀਂ। ਫਿਰ ਹਾਈ ਕੋਰਟ ਨੇ ਸਿੱਟ ਬਣਾਈ ਔਰ ਉਹ ਸਿੱਟ ਨੇ ਦੱਸ ਹੀ ਦਿੱਤਾ ਕਿ ਖਰੜ ਸੀਆਈਏ ਥਾਣੇ 'ਚ ਇਹ ਇੰਟਰਵਿਊ ਹੋਈ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ, ਹਜ਼ਾਰ ਪੁਲਿਸ ਵਾਲਾ ਲੈ ਕੇ ਆਉਂਦਾ ਉਹਨੂੰ? ਮੈਨੂੰ ਲੱਗਦਾ ਜਿੰਨੀ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਆ, ਉਹਦੇ ਨੇੜੇ ਤੇੜੇ ਉਹਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ। ਇੰਨੀ ਪੁਲਿਸ ਲੱਗੀ ਹੋਵੇ, ਪੁਲਿਸ ਰਿਮਾਂਡ ਤੇ ਬੰਦਾ ਆਇਆ ਹੋਵੇ, ਤੁਸੀਂ ਤਿੰਨ ਤੇ ਚਾਰ ਪੰਜ ਸਤੰਬਰ ਦੇ ਇੰਟਰਵਿਊ ਕੱਢ ਲਓ ਜਾਂ ਉੱਥੋਂ ਦੇ ਕੈਮਰਿਆਂ ਦੀ ਰਿਕਾਰਡਿੰਗ ਕੱਢ ਲਓ, ਕੋਈ ਪੰਜਾਬ ਦਾ ਅਫਸਰ ਨਹੀਂ ਜਿਹੜਾ ਉੱਥੇ ਨਹੀਂ ਗਿਆ ਸੀ ਪੁੱਛ ਗਿੱਛ ਕਰਨ ਕਿ ਅੱਜ ਫਲਾਣਾ ਜਾ ਰਿਹਾ ਜੀ, ਅੱਜ ਆਈਜੀ ਜਾ ਰਿਹਾ, ਅੱਜ ਏਡੀਜੀਪੀ ਜਾ ਰਿਹਾ, ਡੀਆਈਜੀ, ਔਰ ਫਿਰ ਇੰਟਰਵਿਊ ਹੋ ਜੇ। ਤੇ ਫਿਰ ਇਹ ਨਹੀਂ, ਗੱਲ ਸੁਣੋ ਨਾ ਜੀ, ਇਸ ਗੱਲ ਦੀ ਨੌਲੇਜ ਭਗਵੰਤ ਨੂੰ ਸੀ ਤੇ ਭਗਵੰਤ ਮਾਨ ਨੇ ਹਾਈ ਕੋਰਟ ਨੂੰ ਹੁਡਵਿੰਕ ਕਰਨ ਦੀ ਕੋਸ਼ਿਸ਼ ਕੀਤੀ, ਝੂਠ ਬੋਲਣ ਦੀ ਕੋਸ਼ਿਸ਼ ਕੀਤੀ।
ਇਹ ਜ਼ਿੰਮੇਵਾਰੀ
ਹੁਣ ਜਦ ਹਾਈ ਕੋਰਟ ਦੇ ਅੱਗੇ ਸੱਚਾਈ ਆ ਗਈ ਆ ਤੇ ਕੀ ਭਗਵੰਤ ਮਾਨ ਦਾ ਅਸਤੀਫਾ ਦੇਣਾ ਨਹੀਂ ਬਣਦਾ? ਕੀ ਭਗਵੰਤ ਮਾਨ ਤੇ ਪਰਚਾ ਨਾ ਹੋਵੇ ਕਿ ਹਾਈ ਕੋਰਟ ਨੂੰ ਇਹ ਮਿਸਲੀਡ ਕਰਨ ਦੀ ਕੋਸ਼ਿਸ਼ ਕਰ ਰਿਹਾ? ਇਹਨੂੰ ਸੱਚਾਈ ਪਤਾ ਸੀ, ਕਿਉਂਕਿ ਇੰਟਰਵਿਊ ਹੋਮ ਮਿਨਿਸਟਰ ਦੀ ਮਰਜ਼ੀ ਬਗੈਰ ਹੋ ਹੀ ਨਹੀਂ ਸਕਦੀ ਸੀ। ਸਿੱਧੂ ਮੂਸੇਵਾਲੇ ਸਾਹਿਬ ਦੇ ਬਜ਼ੁਰਗ ਇਸ ਗੱਲ ਦਾ ਰੌਲਾ ਪਾ ਰਹੇ। ਫਿਰ ਇੱਕ ਹੋਰ ਇਨਕੁਆਇਰੀ ਚੱਲੀ ਜਦੋਂ ਤਰਤਾਲੀ ਹਜ਼ਾਰ ਕਾਲਾਂ ਹੋ ਗਈਆਂ ਜੇਲ੍ਹਾਂ ਚੋਂ, ਸੱਤਰ ਇਸ ਬੰਦੇ ਤੇ ਕੇਸ ਆ, ਰੋਜ਼ ਫਿਰੌਤੀ, ਰੋਜ਼ ਡਕੈਤੀ, ਰੋਜ਼ ਟਾਰਗੇਟ ਕਿਲਿੰਗ ਚੱਲ ਰਹੀ ਹੈ ਜੇਲ੍ਹ ਚੋਂ। ਉਹਨਾਂ ਸਾਰਿਆਂ ਲਈ ਭਗਵੰਤ ਮਾਨ ਨਹੀਂ ਜ਼ਿੰਮੇਵਾਰ? ਮੈਂ ਕਿਹਾ ਜਿਹਦੀ ਇੰਟਰੋਗੇਸ਼ਨ ਕਰਨੀ ਸੀ ਉਹਦੀ ਤਾਂ ਤੁਸੀਂ ਕਰਾਤੀ ਇੰਟਰਵਿਊ, ਤੇ ਜਿਹਦੀ ਇੰਟਰਵਿਊ ਹੋਣੀ ਚਾਹੀਦੀ ਉਹਦੀ ਇੰਟਰੋਗੇਸ਼ਨ ਕਰਦੇ ਫਿਰਦੇ ਹੋ। ਇਹ ਹਾਲਾਤ ਜੋ ਬਣਾਏ ਪਏ ਆ ਪੰਜਾਬ 'ਚ, ਧੱਜੀਆਂ ਉਡੀਆਂ ਪਈਆਂ ਲਾਅ ਐਂਡ ਆਰਡਰ ਦੀ, ਉੱਥੇ ਡਰਾਮੇ ਹਰਿਆਣੇ 'ਚ ਕਰਦੇ ਫਿਰਦੇ। ਉਹਨੂੰ ਪੁੱਛੋ ਹਾਲ ਪੰਜਾਬ ਵਾਲਾ ਬਣਾਉਣਾ, ਇਨਵੈਸਟਮੈਂਟ ਕੋਈ ਨਹੀਂ, ਨੌਕਰੀ ਕੋਈ ਨਹੀਂ, ਕਰਜ਼ਾਈ ਪੰਜਾਬ, ਬੁਰਾ ਹਾਲ, ਨਿੱਤ ਦਾ ਸ਼ਰਾਬੀ। ਔਰ ਮੈਂ ਤੁਹਾਨੂੰ ਅੰਦਰਲੀ ਗੱਲ ਹੋਰ ਦੱਸ ਦਿਆਂ, ਅਕ ਸ਼ਰਾਬ ਪੀਣ ਦਾ ਨਵਾਂ ਕੰਮ ਲੱਭ ਲਿਆ ਇਸ ਨੇ। ਮੇਰੇ ਕੋਲ ਤਾਂ ਖਬਰ ਹੈ, ਅੱਜ ਮੈਂ ਮੈਂ ਸਿੱਧੂ ਮੂਸੇ ਵਾਲੇ ਦੀ ਦਿੱਤੀ, ਅੱਜ ਮੈਂ ਨਵੀਂ ਦੇ ਕੇ ਚੱਲਿਆ। ਘਰੋਂ ਇਹਨੂੰ ਸ਼ਰਾਬ ਪੀਣਾ ਬੰਦ ਕੀਤਾ ਕਿਉਂਕਿ ਇਹਦਾ ਲਿਵਰ ਨੁਕਸਾਨਿਆ ਗਿਆ। ਹੁਣ ਇਹਨੇ ਕੰਮ ਕੀ ਸ਼ੁਰੂ ਕਰਤਾ ਨਵਾਂ, ਗੱਡੀ ਹੌਲੀ ਹੋ ਜਾਂਦੀ। ਕੀ ਮੁੱਖ ਮੰਤਰੀ ਨੂੰ ਇਹ ਗੱਲਾਂ ਸ਼ੋਭਦੀਆਂ? ਮੈਨੂੰ ਅਫਸਰ ਦੱਸਦੇ, ਕਹਿੰਦੇ ਜਨਾਬ ਜੇ ਕਾਫਲਾ ਜਾ ਰਿਹਾ, ਗੱਡੀ ਹੌਲੀ ਹੋ ਗਈ ਤੇ ਮਤਲਬ ਕੀ ਇਹ ਉਹ ਕੰਮ ਕਰ ਰਿਹਾ। ਮਤਲਬ ਹੈਰਾਨਗੀ ਦੀ ਗੱਲ ਹੈ ਕੀ ਇੱਕ ਚੀਫ ਮਿਨਿਸਟਰ।
ਵਿਕਰਮ ਜੀ, ਇੱਕ ਮੁੱਖ ਇੱਕ ਮੁੱਖ ਇਨਕੁਆਇਰੀ।
ਤੁਸੀਂ ਇੱਕ ਗੱਲ ਉਹ ਛੱਡੋ ਜੀ, ਮੈਂ ਕੱਲ ਇੱਕ ਇੰਟਰਵਿਊ ਆਪਦੇ ਫੇਸਬੁੱਕ ਪੇਜ ਤੇ ਲਾਈਵ ਕੀਤੀ ਆ ਜਿੱਥੇ ਭਗਵੰਤ ਮਾਨ ਕਹਿ ਰਿਹਾ ਕਿ ਡੀਜੀਪੀ ਨੇ ਸਪਸ਼ਟ ਕਰਤਾ ਇੰਟਰਵਿਊ ਇੱਥੇ ਨਹੀਂ ਹੋਈ, ਔਰ ਇਹਨੂੰ ਪਤਾ ਸੀ ਇੰਟਰਵਿਊ ਹੋਈ ਆ। ਹਾਈ ਕੋਰਟ ਨੂੰ ਮਿਸਲੀਡ ਕਰਨਾ, ਝੂਠ ਬੋਲਣਾ, ਕੀ ਉਹਦਾ ਪਰਚਾ ਨਹੀਂ ਬਣਦਾ? ਔਰ ਜਦ ਹਜ਼ਾਰ ਪੁਲਿਸ ਵਾਲਾ ਲੱਗਿਆ ਹੋਵੇ ਤੇ ਇੰਟਰਵਿਊ ਤੁਸੀਂ ਕਰਕੇ ਤਾਂ ਵਿਖਾਉਂਦੇ ਅੰਦਰ। ਮੈਂ ਵੀ ਗਿਆ ਹੀ ਸੀ, ਹੁਣ ਹਲੇ ਤਾਂ ਮੈਨੂੰ ਲੱਗਦਾ ਸੌ ਕੀ ਲੱਗਿਆ ਸੀ। ਤੁਸੀਂ ਆ ਕੇ ਇੰਟਰਵਿਊ ਅੰਦਰ ਕਰਕੇ ਜਾਂਦੇ। ਇਹ ਤਦ ਇੰਟਰਵਿਊ ਹੁੰਦੀਆਂ ਜਦੋਂ ਸਰਕਾਰ ਕਰਾਉਂਦੀ ਆ।
ਮਜੀਠੀਆ ਸਾਹਿਬ,
ਔਰ ਇਹਦੀ ਵੱਡੀ ਗੱਲ ਤੁਸੀਂ ਵੇਖੋ, ਇਹਦੀ ਨੌਲੇਜ 'ਚ ਸੀ। ਇਹਨੇ ਪੰਜਾਬ ਦੇ ਦੇਸ਼ ਦੇ ਲੋਕਾਂ ਨੂੰ ਕੱਲਾ ਝੂਠ ਨਹੀਂ ਬੋਲਿਆ, ਹਾਈ ਕੋਰਟ ਨੂੰ ਵੀ ਝੂਠ ਬੋਲਿਆ। ਹੁਣ ਤੁਸੀਂ ਥਾਣੇਦਾਰ ਤੇ ਕਾਰਵਾਈ ਕਰ ਦੋ ਤੇ ਹੈੱਡ ਆਫ the department ਕੌਣ ਹੈ? ਐਸਐਸਪੀ ਕੌਣ ਲਾ ਰਿਹਾ? ਡੀਜੀਪੀ ਕੌਣ ਲਾ ਰਿਹਾ? ਡੀਆਈਜੀ, ਆਈਜੀ ਕੌਣ ਲਾ ਰਿਹਾ? ਗੱਲ ਗਾਂਹ ਉਹ ਥਾਣੇਦਾਰ ਕੌਣ ਲਾ ਰਿਹਾ? Home minister. How is home minister not responsible? ਉਹ ਤੋਂ ਬਾਅਦ ਸਲਮਾਨ ਖਾਨ ਤੇ ਅਟੈਕ ਹੋ ਜੇ, ਉਹ ਬੰਦੇ ਨੇ ਵਕਤ ਨੂੰ ਫੜਿਆ ਦੇਸ਼ ਨੂੰ, ਤੇ punjab ਦੇ ਲੋਕਾਂ ਨੂੰ, ਤੇ ਇਹ ਕਵੇ ਮੈਨੂੰ ਪਤਾ ਨਹੀਂ। ਮੈਂ ਦਾਸ ਨੂੰ ਮਾਨਸਿਕ ਮੂਨਸਿਕ ਪੀੜਾ ਕੋਈ ਨਹੀਂ, ਇਹ ਪੈਗ ਲਾਉਣ ਵਾਲੇ ਨੂੰ ਹੋਣੀ, ਮੈਨੂੰ ਕੋਈ ਪੀੜਾ ਨਹੀਂ। ਮੈਂ ਗੁਰੂ ਦੇ ਆਸਰੇ ਵਾਲਾ ਬੰਦਾ ਨਹੀਂ, ਮੈਂ ਬੜਾ ਸਪਸ਼ਟ ਹਾਂ ਜੀ। ਦੇਖੋ, ਕਾਨੂੰਨ ਦੇ ਉੱਤੋਂ ਕੋਈ ਨਹੀਂ। ਆ ਪ੍ਰਬੋਧ ਕੁਮਾਰ ਦੀ ਸਿੱਟ ਨੇ ਸਾਬਤ ਕਰਤਾ। ਇਹ ਉਹੀ ਪ੍ਰਬੋਧ ਕੁਮਾਰ ਹੈ, ਤੁਹਾਨੂੰ ਯਾਦ ਹੋਣਾ ਚਾਹੀਦਾ, ਜਿਹਨੇ ਕੁੰਵਰ ਵਿਜੇ ਪ੍ਰਤਾਪ ਦੇ ਕੇਸ 'ਚ ਕਿਹਾ ਸੀਗਾ ਕਿ ਇਹ ਜਿਹੜਾ ਐਫੀਡੇਵਿਟ ਫਾਈਲ ਕਰ ਰਿਹਾ ਇਹਦੀ ਮਰਜ਼ੀ ਹੈ, ਸਾਡੀ ਕੋਈ ਸਹਿਮਤੀ ਨਹੀਂ। ਔਰ ਅਖੀਰ 'ਚ ਉਸ ਐਫੀਡੇਵਿਟ ਦਾ ਕੀ ਹੋਇਆ? ਹਾਈ ਕੋਰਟ ਨੇ ਉਡਾਤਾ। ਇਹ ਉਹੋ ਜਿਹਾ ਸੱਚਾ ਬੰਦਾ ਹੈ, ਮਤਲਬ ਲੀਗਲੀ ਉਹਦੇ ਐਫੀਡੇਵਿਟ 'ਚ ਕਦੇ ਨੁਕਸ ਹੀ ਨਹੀਂ ਪਾਇਆ ਗਿਆ ਅੱਜ ਤੱਕ। ਐਡਾ ਇਮਾਨਦਾਰ ਔਰ ਐਡਾ ਮੰਨਿਆ ਬੰਦਾ, ਆਈਬੀ ਪਤਾ ਨਹੀਂ ਕਿੱਥੇ ਕਿੱਥੇ ਉਹਨੇ ਡਿਊਟੀ ਕੀਤੀ ਹੋਈ ਆ। ਅੱਜ ਉਸ ਨੂੰ ਦਬਾਇਆ ਗਿਆ ਕਿ ਤੂੰ ਇਹ ਰਿਪੋਰਟ ਨਹੀਂ ਦੇਣੀ। ਉਦੋਂ ਦਬਾਉਣ ਤੋਂ ਬਾਅਦ ਉਹਨੂੰ ਧਮਕਾਇਆ ਗਿਆ ਕਿ ਤੂੰ ਇਹ ਰਿਪੋਰਟ ਨਹੀਂ ਦੇਣੀ, ਤੇ ਕੀ ਉਹਦਾ ਪਰਚਾ ਨਹੀਂ ਬਣਦਾ? ਰਾਮ ਰਹੀਮ ਦਾ ਬੱਚਾ ਭਗਵੰਤ ਮਾਨ।